ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਨਿਆਂ ਦੇ ਕੁਝ ਸੁਖਨ। ਦੁਨੀਆ 'ਚ ਰੂਹੇ ਬਸੀਰਤ ਕੁਝ ਮਹਾਨ ਦਾਰਸ਼ਨਿਕਾਂ ਦੇ ਬੋਲ ਸਾਡੀ ਜ਼ਿੰਦਗੀ ਦੀ ਰਹਿਬਰੀ ਕਰਕੇ ਚਾਨਣ ਮੁਨਾਰਿਆਂ ਦਾ ਕੰਮ ਕਰਦੇ ਹਨ। ਇਹਨਾਂ ਦਾਨਿਸ਼ਮੰਦਾਂ ਵਿੱਚ ਦੇਸ਼ ਵਿਦੇਸ਼ ਦੇ ਰਹਿਨੁਮਾ ਸ਼ਾਮਲ ਹਨ। ਆਓ ਕੁਝ ਸ਼ਾਇਰਾਂ ਦੇ ਬੋਲਾਂ ਦੀ, ਸ਼ੇਰਾਂ ਦੀ ਵਿਚਾਰ ਕਰੀਏ। ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਾਹਨ ਦਿਗਰ। ਦਸ਼ਮੇਸ਼ ਜੀ ਦਾ ਜ਼ਫਰਨਾਮਾ ਦਸਮ ਗ੍ਰੰਥ ਵਿੱਚੋਂ। ਸ਼ਿਕਮ ਢਿੱਡ, ਦਾਹਨ ਮੂੰਹ, ਦਿਗਰ ਹੋਰ। ਭਾਵ ਇਹ ਕਿ ਮਰਦ ਐਸਾ ਚਾਹੀਦਾ ਹੈ ਕਿ ਜੋ ਢਿੱਡ ਵਿੱਚ ਹੋਵੇ, ਮਨ ਵਿੱਚ ਹੋਵੇ, ਉਹੀ ਜ਼ਬਾਨ 'ਚ ਹੋਵੇ। ਜਿਵੇਂ ਬਾਬਾ ਫਰੀਦ ਜੀ ਵੀ ਫਰਮਾ ਰਹੇ ਹਨ ਕਿ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਜ਼ਫਰਨਾਮੇ ਵਿੱਚੋਂ ਇੱਕ ਹੋਰ ਸ਼ੇਰ, ਚੂੰ ਕਰ از همه حیلتی درگذشت، حلال است بردن با شمشیر دست। ਜਦੋਂ ਸਾਰੇ ਹੀਲੇ ਵਸੀਲੇ ਫੇਲ ਹੋ ਜਾਣ ਤਾਂ ਕਿਰਪਾਨ, ਸ਼ਮਸ਼ੀਰ ਤੇ ਹੱਥ ਲੈ ਜਾਣਾ ਹਲਾਲ ਹੈ, ਜਾਇਜ਼ ਹੈ। ਇਹ ਲਾਚਾਰਗੀ ਵਸ ਹੋਣਾ ਚਾਹੀਦਾ ਹੈ, ਸ਼ੌਂਕ ਨਹੀਂ ਹੈ। ਖੁਫਤਾ را ਖੁਫਤਾ ਕੈ ਕੁਨਦ ਬੇਦਾਰ। ਖੁਫਤਾ ਖੁਆਬ, ਨੀਂਦ, ਬੇਦਾਰ ਜਗਾਉਣਾ। ਸੁੱਤੇ ਨੂੰ ਸੁੱਤਾ ਕਿਵੇਂ ਜਗਾਵੇ, ਸ਼ੇਖ ਸਾਦੀ ਜੀ ਲਿਖਦੇ ਹਨ। ਸਰਮਦ ਦਾ ਸ਼ੇਰ ਵੇਖੋ, ਪੋਸ਼ਾਨਦ ਲਿਬਾਸ ਹਰ ਕਿ را ਐਬੇ ਦੀਦ, ਬੇਐਬਾਂ را ਲਿਬਾਸੇ ਉਰਿਆਨੀ ਦਾਦ। ਪੋਸ਼ਾਨਦ ਢੱਕਣਾ, ਦੀਦ ਦੇਖਣਾ, ਉਰਿਆਨੀ ਨੰਗੇਜ਼। ਕੱਪੜੇ ਪਾਏ ਹੋਏ ਲੋਕਾਂ ਨੇ ਐਬ ਢੱਕੇ ਹੋਏ ਹੁੰਦੇ ਹਨ। ਜਿਨ੍ਹਾਂ 'ਚ ਐਬ ਨੁਕਸ ਨਹੀਂ ਹੁੰਦੇ, ਉਹਨਾਂ ਨੂੰ ਨੰਗੇਜ਼ ਖੁਦਾ ਦੀ ਬਖਸ਼ਿਸ਼ ਹੈ। ਭਾਵ ਕਿ ਉਹ ਨੰਗੇ ਹੀ ਪ੍ਰਵਾਨ ਹਨ। ਗੁਰਬਾਣੀ ਦਾ ਵੀ ਵਾਕ ਹੈ, ਨਗਨ ਫਿਰਤ ਰੰਗ ਏਕ ਕੈ, ਉਹ ਸੋਭਾ ਪਾਏ। ਉਹੀ ਸ਼ੇਰ ਲਿਖੇ ਹਨ ਜੋ ਗੁਰਮਤਿ ਨਾਲ ਮੇਲ ਖਾਂਦੇ ਹਨ। ਵੈਸੇ ਦੁਨੀਆ 'ਚ ਸ਼ੇਰੋ ਸ਼ਾਇਰੀ ਤ੍ਰੈ ਗੁਣਾਂ ਵਿੱਚ ਬਹੁਤ ਹੁੰਦੀ ਹੈ। ਸੋਜ਼ ਦਿਲ ਪਰਵਾਨਾ ਮਗਸ را ਨਾ ਦਹੰਦ, ਉਮਰ ਬਾਇਦ ਕਿ ਯਾਰ ਆਇਦ ਬਾ ਕਨਾਰ, ਈਂ ਦੌਲਤ ਸਰਮਦ ਹਮਾ ਕਸ ਰਾ ਨਾ ਦਹੰਦ। ਮਗਸ ਮੱਖੀ, ਬਾ ਕਨਾਰ ਗੋਦੀ ਵਿੱਚ। ਐ ਸਰਮਦ, ਪਰਵਾਨੇ ਵਰਗਾ ਸੋਜ਼ ਮੱਖੀ ਕੋਲ ਨਹੀਂ ਹੁੰਦਾ। ਸਰਮਦ ਕੋਲ ਇਹ ਦੌਲਤ ਹੈ ਜੋ ਹਰ ਕਿਸੇ ਕੋਲ ਨਹੀਂ ਹੁੰਦੀ। ਉਮਰ ਚਾਹੀਦੀ ਹੈ ਕਿ ਯਾਰ ਰੱਬ ਬੁੱਕਲ ਵਿੱਚ ਆ ਜਾਏ, ਭੇਟਾ ਹੋ ਜਾਏ।
ਭਾਈ ਨੰਦ ਲਾਲ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੁਝ ਸ਼ੇਰ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਕਾਦਰ ਹਰ ਕਾਰ ਗੁਰੂ ਗੋਬਿੰਦ ਸਿੰਘ, ਬੇਕਸਾ ਰਾ ਯਾਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਸ ਵਿੱਚ ਜਿਹੜੇ ਕੁਝ ਔਖੇ ਸ਼ਬਦ ਹਨ, ਨਾਸਰੋ ਸਹਾਇਕ, ਮਨਸੂਰ ਜੇਤੂ, ਏਜ਼ਦੀ ਅੱਲਾ ਵਾਹਿਗੁਰੂ, ਗੰਜ ਬੋਹਲ ਢੇਰ, ਜੁਮਲਾ ਸਮੂਹ ਇਕੱਠ, ਹੱਕ ਰੱਬ ਦਾ ਜਾਣੂ, ਸ਼ਾਹ ਰਾਜਾ ਰਾਜਿਆਂ ਦਾ ਰਾਜਾ, ਹਰ ਕਾਰਜ ਦੇ ਸਮਰੱਥ, ਬੇਕਸਾ ਬੇਵਸ ਲਾਚਾਰ, ਰਾਹ ਦਾ ਹੱਕ ਸੱਚ ਰੱਬ, ਅੰਦੇਸ਼ ਜਾਣਨ ਵਾਲਾ ਅਨੁਭਵੀ। ਅੱਲਾ ਯਾਰ ਖਾਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਦੇ ਨੇ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਹੋ ਜਿਤਨੀ ਵੀ ਗੋਬਿੰਦ ਕੀ ਤਾਰੀਫ ਉਹ ਕਮ ਹੈ। ਔਰੰਗਜ਼ੇਬ ਦੀ ਬੇਟੀ ਜ਼ੈਬੁਲ ਨਿਸਾ ਲਿਖਦੀ ਹੈ, از قضا آینه چینی شکست، خوب شد سم آینه خود بینی شکست। ਅਜ਼ ਕਜ਼ਾ ਇਤਫਾਕਨ, ਆਇਨੇ ਬੀਨੀ, ਆਇਨੇ ਬੀਨੀ ਸ਼ੀਸ਼ੇ ਦਾ ਮਿਰਰ, ਖੂਬ ਸ਼ੁਦ ਚੰਗਾ ਹੋਇਆ, ਖੁਦ ਬੀਨੀ ਹਉਮੈ, ਸ਼ਿਕਸਤ ਹਾਰਨਾ, ਟੁੱਟ ਜਾਣਾ। ਚੀਸਤ ਦੁਨੀਆ ਅਜ਼ ਖੁਦਾ ਗਾਫਿਲ ਬੁਦਨ, ਨੈ ਕਾਮਸ਼ ਵ ਨਕਰ ਵ ਫਰਜ਼ੰਦਾਨ ਵ ਜ਼ਨ। ਨੈ ਨਾ ਕਿ, ਕਾਮਸ਼ ਵੱਖ ਹੋਣਾ, ਨਕਰ ਮਾਲ ਚਾਂਦੀ ਸੋਨਾ, ਫਰਜ਼ੰਦਾਨ ਵ ਜ਼ਨ ਬੱਚੇ ਤੇ ਇਸਤਰੀ। ਰੱਬ ਤੋਂ ਗਾਫਲ ਬੇਖਬਰ ਨਹੀਂ ਹੋਣਾ, ਬੱਚੇ, ਬੀਵੀ, ਸੋਨਾ ਚਾਂਦੀ ਤੋਂ ਵੱਖ ਨਹੀਂ ਹੋਣਾ, ਭਾਵ ਕਿ ਵਰਤਣੇ ਹਨ, ਪਰ ਰੱਬ ਤੋਂ ਬੇਖਬਰੀ ਨਹੀਂ ਕਰਨੀ, ਇਹ ਧਰਮ ਹੈ। ਇਹ ਮੌਲਾਨਾ ਰੂਮ ਦੇ ਕਥਨ ਹਨ। ਇਸ ਵਿਚਾਰ ਨਾਲ ਗੁਰਮਤਿ ਸਹਿਮਤ ਹੈ ਕਿ ਗ੍ਰਹਿਸਤੀ ਨਹੀਂ ਤਿਆਗਣੀ, ਹੁਕਮ ਜਾਣ ਕੇ ਵਿੱਚੇ ਰਹਿੰਦੇ ਹੋਏ ਧਿਆਨ ਰੱਬ ਵੱਲ ਰੱਖਣਾ ਹੈ। ਮੌਲਾਨਾ ਰੂਮ 7ਵੀਂ ਸਦੀ ਵਾਲੇ ਸ਼ਮਸ ਤਬਰੇਜ਼ ਦੇ ਚੇਲੇ ਸਨ। ਭਾਈ ਨੰਦ ਲਾਲ ਜੀ ਲਿਖਦੇ ਨੇ, ਗੁਫਤਮ ਕਿ ਚਾ ਦਹਮ ਇਵਜ਼ ਯਕ ਨਿਗਾਹੇ ਤੋ, گفتہ میان ما و تو سودا نمی‌شود۔ گفتم ਅਰਜ਼, یک ਇੱਕ, نمی‌شود ਨਹੀਂ ਹੋ ਸਕਦਾ। ਭਾਈ ਨੰਦ ਲਾਲ ਜੀ ਫਰਮਾ ਰਹੇ ਹਨ ਕਿ ਹੇ ਦਸ਼ਮੇਸ਼ ਜੀ, ਤੁਹਾਡੀ ਇੱਕ ਨਿਗਾਹ ਬਦਲੇ ਮੈਂ ਜਾਨ ਦੇਣ ਲਈ ਤਿਆਰ ਹਾਂ। ਪਰ ਗੁਰੂ ਜੀ ਫਰਮਾਉਂਦੇ ਹਨ, ਹੇ ਨੰਦ ਲਾਲ, ਮੇਰੇ ਤੇ ਤੇਰੇ ਵਿੱਚ ਇਹ ਸੌਦਾ ਨਹੀਂ ਹੋ ਸਕਦਾ। ਗੁਰੂ ਨੂੰ ਪੂਰਾ ਸਮਰਪਣ ਚਾਹੀਦਾ ਹੈ। ਮਬਰਦ ਏ ਬاد خاکم از در دوست، دشمنم سر زند که هرزایی است। ਭਾਈ ਨੰਦ ਲਾਲ ਜੀ ਕਹਿੰਦੇ ਨੇ, ਐ ਹਵਾ, ਮੇਰੀ ਖਾਕ ਉਡਾ ਕੇ ਕਿਧਰੇ ਹੋਰ ਨਾ ਲੈ ਜਾਈਂ, ਦੁਸ਼ਮਣ ਤਾਅਨਾ ਦੇਣਗੇ ਕਿ ਹਰਜ਼ਾਈ ਹੈ, ਭਾਵ ਜਗ੍ਹਾ ਜਗ੍ਹਾ ਫੁੱਲਾਂ ਤੇ ਬਹਿਣ ਵਾਲਾ ਹੈ। ਇੱਕ ਹੋਰ ਸ਼ੇਰ ਹੈ। پڑھی ہماری نماز جنازہ غیروں نے، مرے تھے جن کے لیے وہ رہے وضو کرتے۔ ਜਿਨ੍ਹਾਂ ਖਾਤਰ ਮਰੇ ਸੀ, ਉਹ ਹੱਥ ਮੂੰਹ ਹੀ ਧੋਂਦੇ ਰਹੇ, ਨਮਾਜ਼ ਵੀ ਅਰਥੀ ਦੀ ਨਹੀਂ ਪੜ੍ਹੀ। دیکھا جو انہیں سر جھکانا بھی نہ رہا یاد، دراصل آج ہم نے نماز ادا ہوئی ہے۔ دیکھا جو انہیں سر جھکانا بھی نہ رہا یاد، دراصل آج ہم سے نماز ادا ہوئی ہے۔ دامن تو ان کا ہاتھ سے جاتا رہا مگر، رشتہ ہے جو مرتا نہیں، ٹوٹتا نہیں، چھوٹتا نہیں۔ کعبے میں بھی گیا نہ گیا ان بتوں کا عشق، اس مرض کی خدا کے گھر میں بھی دوا نہیں ہے۔ ਸੰਗੇ ਅਸਵਦ, ਕਾਲੇ ਰੰਗ ਦੇ ਪੱਥਰ ਨੂੰ ਬੋਸਾ ਦੇਣਾ, ਚੁੰਮਣ ਕਰਨਾ ਪੱਥਰ ਪੂਜਾ ਹੀ ਤਾਂ ਹੈ। ਇਸ ਤੋਂ ਵਰਜਦੇ ਹਨ ਅਲਾਮਾ ਇਕਬਾਲ। مردم را شیخ شناسد از رفتار و گفتار و دستار۔ ਮਰਦ ਦੀ ਪਛਾਣ ਰਫ਼ਤਾਰ, ਗੱਲਬਾਤ ਤੇ ਪਗੜੀ ਤੋਂ ਹੁੰਦੀ ਹੈ, ਸ਼ੇਖ ਸਾਦੀ ਜੀ ਕਹਿੰਦੇ ਹਨ। دیکھو تو ہر موڑ پہ مل جائیں گی لاشیں، ڈھونڈو گے تو اس شہر میں قاتل نہ ملے گا۔ ਇਹ ਅੱਜ ਕੱਲ੍ਹ ਦੇ ਹਾਲਾਤ ਤੇ ਤਬਸਰਾ ਹੈ। سارے زمانے کی پریشانیاں سمیٹ کر جب بنانے کے لیے کچھ نہ بچا تو خدا نے میرا دل بنا دیا، ਮੋਮਿਨ ਖਾਨ ਲਿਖਦੇ ਨੇ। ਜ਼ੌਕ ਲਿਖਦੇ ਨੇ, ہے بے پرد اتنا کہ ہر ذرے میں ہے اس کا ظہور، ہے باپرد اتنا کہ نظر تک آتا نہیں۔ ਜ਼ਹੂਰ ਜਲਵਾ। شام سے ہی بجھا سا رہتا ہے دل ہے گویا چراغ مفلس کا۔ ਮੁਫਲਿਸ ਗਰੀਬ, ਮੁਸਹਫੀ ਨੇ ਲਿਖਿਆ।
अपने गम में जो टपके वो आंसू, दूसरे के गम में जो बहे गौहर होता है। ਗੌਹਰ ਮਾਅਨੇ ਮੋਤੀ। खोल कर चश्मे बसीरत ज़रा देख मुझे, तुझको नज़र आऊंगा, मैं कोई रूपोश नहीं। ਚਸ਼ਮੇ ਬਸੀਰਤ ਦਾਨਾਈ, ਬੀਨਾਈ ਵਾਲੀਆਂ ਅੱਖਾਂ, ਰੂਪੋਸ਼ ਲੁਕਿਆ ਹੋਏ। तेरे आने की क्या उम्मीद, मगर कैस कह दूं कि इंतज़ार नहीं है। जिस फूल पे ज़्यादा निखार होता है, किसी की दस्ते हवस का शिकार होता है। ਤਾਹਿਰ ਨੇ ਲਿਖਿਆ। ਦੋ ਕਸ ਦੁਸ਼ਮਨ ਮੁਲਕੇ ਦੀਨੰਦ, ਬਾਦਸ਼ਾਹ ਬੇਹਲਮ, ਜ਼ਾਹਿਦ ਬੇਇਲਮ। ਨਾ ਸਹਿਣਸ਼ੀਲ ਰਾਜਾ ਤੇ ਅਨਪੜ੍ਹ ਪੁਜਾਰੀ ਮੁਲਕ ਤੇ ਧਰਮ ਦੇ ਦੁਸ਼ਮਣ ਹੁੰਦੇ ਹਨ, ਸ਼ੇਖ ਸਾਦੀ ਜੀ ਫਰਮਾਉਂਦੇ ਹਨ। अपने तेवर संभालो ताकि कोई ये ना कहे, दिल बदलता है तो चेहरे भी बदल जाते हैं। ਤੇਵਰ ਦਾ ਮਤਲਬ ਹਾਵ ਭਾਵ। वो आए हमारे घर में, खुदा की कुदरत है, कभी हम उनको, कभी अपने घर को देखते हैं। ग़मे हस्ती का है असद, जुज़ मर्ग इलाज, शमा हर रंग में जलती है सहर होने तक। ਮਰਗ ਮੌਤ, ਸਹਰ ਸਵੇਰ। ये जबर भी देखा है तारीख के अहदों का, लम्हों ने खता की, सदियों ने सजा पाई। ਅਹਿਦ ਰਾਜਾ, ਖਤਾ ਭੁੱਲ। आह भरता हूँ तो होती है रकीबों को खबर, चुप रहता हूँ तो पहलुओं में दर्द होता है। ਰਕੀਬ ਮਾਅਨੇ ਦੁਸ਼ਮਣ। अमल से जिंदगी बनती तो सभी बना लेते, नवाजिश जब तलक न शामिल हो नाकाम रहंदे हैं। ਨਵਾਜ਼ਿਸ਼, ਬਖਸ਼ਿਸ਼, ਮਿਹਰ। ਸਜਾਦ ਲਿਖਦੇ ਨੇ। ਲੋੜਾਂ ਵਾਲੇ ਹਨ ਘਨੇਰੇ, ਲੱਭ ਕਿਤੋਂ ਬੇਲੋੜੇ, ਬੇਲੋੜੇ ਮਿਲ ਜਾਵਣ ਜੇਕਰ, ਚੁੰਮ ਤਿਨ੍ਹਾਂ ਦੇ ਜੋੜੇ। दरिया का दूसरा किनारा यूं साथ तो है, मगर महरम नहीं। ਮਹਿਰਮ ਜਾਣੂ, ਇੰਟੀਮੇਟ। हम दुआ लिखते रहे, वो दगा पढ़ते गए, एक नुक्ते ने हमें महरम से मुजरम कर दिया। राज़ हस्ती राज़ था जब तक ढूंढा दहर में, खुल गई जब आंख दिल की, दिल में महरम पा लिया। ਦਹਰ ਜ਼ਮਾਨਾ। गुमनाम था, गुमनाम हूँ, गुमनाम रहूंगा, ये भी तेरा करम है कि मैं बेनाम रहूंगा। ਕਰਮ ਕਿਰਪਾ। ਆਖਰ ਚ ਇੱਕ ਇਹ ਆਖ ਕੇ ਕਿ ਦਾਨਸ਼ਵਰਾਂ ਨੇ ਦੁਨੀਆ ਦੇ ਬਗੀਚੇ ਨੂੰ ਸਵਾਰਨ ਲਈ ਅਦੁੱਤੀ ਬੋਲ ਕਹੇ ਹਨ, ਇੱਕ ਸ਼ੇਰ ਦੱਸ ਰਹੇ ਨੇ ਵੀ ਕਲਮਬੱਧ ਕੀਤਾ ਹੈ, ਆਪ ਦੀ ਨਜ਼ਰ ਹੈ। خدا تجھے کسی ارغزہ سے آشنا کر دے سخن، کہ تیرے خاطرِ صحرا میں کوئی کلپتر نہیں۔ ਅਰਗਜ਼ਾ ਸਭ ਸੁਗੰਧੀਆਂ ਮਿਲਾ ਕੇ ਬਣਿਆ ਇਤਰ, ਆਸ਼ਨਾ ਜਾਣੂ, ਖਾਤਰ ਦਿਲ, ਸਹਰਾ ਮਾਰੂਥਲ, ਕਲਪੱਤਰ ਹਰ ਤਰ੍ਹਾਂ ਦੀ ਖਾਹਿਸ਼ ਪੂਰਾ ਕਰਨ ਵਾਲਾ ਸਵਰਗ ਦਾ ਕਲਪਤ ਦਰਖਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।